ਕੁੜੀਏ, ਫਲਾਫੇ ਦੇ ਵਿੱਚ ਇੰਨਾ ਸਰਫ ਸੀ, ਤੂੰ ਮੁਕਾ ਵੀ ਦਿੱਤਾ।
ਉਹ ਬੇਬੇ, ਘਰ ਤੇ ਇੰਨੇ ਕੱਪੜੇ ਹੁੰਦੇ, ਸਰਫ ਤਾਂ ਲੱਗੂਗਾ ਹੀ। ਨਾਲੇ ਫਿਰ ਕੀ ਹੋ ਗਿਆ ਜੇ ਐਤਕੀ ਸਰਫ ਵੱਧ ਲੱਗ ਗਿਆ? ਮੈਂ ਵੀ ਘਰ ਦੀ ਮਾਲਕ ਆ।
ਨੀ ਕੱਲ੍ਹ ਦੀ ਭੂਤਨੀ ਸੀ ਮੈਂ ਚੱਦ, ਤੂੰ ਕਿਹੜੇ ਪਾਸੇ ਮਾਲਕਣ ਹੋ ਗਈ? ਰੁਪਈਆ ਰੁਪਈਆ ਜੋੜ ਕੇ ਮੈਂ ਘਰ ਬਣਾਇਆ ਏ।
ਬੇਬੇ, ਕਿਉਂ ਝੂਠਾਂ ਦੀਆਂ ਪੰਡਾਂ ਬੰਨੀ ਜਾਂਦੀ ਐ? ਮੈਨੂੰ ਤਾਈ ਨੇ ਸਾਰਾ ਕੁਝ ਦੱਸਤਾ। ਇਹ ਘਰ ਤੁਸੀਂ ਜ਼ਮੀਨ ਵੇਚ ਕੇ ਪਾਇਆ ਸੀ। ਨਾਲੇ ਮੈਂ ਐਵੇਂ ਨਹੀਂ ਸੀ ਆ ਗਈ, ਤੁਹਾਡਾ ਸਾਰਾ ਪਿੰਡ ਮੈਨੂੰ ਲੈਣ ਗਿਆ ਸੀ।
ਨੀ ਇਹ ਤਾਂ ਸਾਡੇ ਤੋਂ ਗਲਤੀ ਹੋ ਗਈ ਜਿਹੜਾ ਅਸੀਂ ਤੈਨੂੰ ਲੈਣ ਗਏ।
ਉਹ ਕਿਉਂ ਤੁਸੀਂ ਕੁੜਕੁੜ ਲਾਈ ਆ ਯਾਰ? ਹੁਣ ਗੱਲ ਕੀ ਹੋ ਗਈ? ਤੁਸੀਂ ਤਾਂ ਸੌਣ ਵੀ ਨਹੀਂ ਦਿੰਦੇ ਮੈਨੂੰ।
ਗੱਲ ਕੀ ਹੋਣੀ ਆ ਜੀ, ਉਹੀ ਰੋਜ਼ ਹੀ ਕਹਿ ਕੇ ਪੈ ਪੈ। ਮੈਂ ਨਹੀਂ ਰਹਿਣਾ ਤੇਰੀ ਮਾਂ ਨਾਲ, ਆਪਾਂ ਅੱਡ ਹੋਣਾ ਏ।
ਅੱਛਾ, ਅੱਡ ਹੋਣਾ ਹੈ? ਉਹ ਜੇ ਅਸੀਂ ਅੱਡ ਹੋ ਗਏ, ਬੇਬੇ ਨੇ ਤਾਂ ਘਰ ਦਾ ਚਮਚਾ ਵੀ ਨਹੀਂ ਚੱਕਣ ਦੇਣਾ। ਇਦੂੰ ਚੰਗਾ ਇਹਨਾਂ ਦੀ ਸੁਲ੍ਹਾ ਕਰਵਾ ਦਿੰਨਾ, ਨਾਲੇ ਖਰਚੇ ਦੁੱਗਣੇ ਤਿੱਗਣੇ ਵੱਧ ਜਾਣਗੇ। ਬੇਬੇ ਕੋਲ ਜਾਨਾ ਮੈਂ। ਬੇਬੇ, ਕੀ ਰੱਖਿਆ ਲੜਾਈ ਝਗੜਿਆਂ 'ਚ? ਆਪਾਂ ਸਾਰਿਆਂ ਨੇ ਇੱਕੋ ਘਰ 'ਚ ਇਕੱਠੇ ਰਹਿਣਾ ਹੈ, ਤੁਸੀਂ ਸੁਲ੍ਹਾ ਕਰ ਲਓ।
ਵੇ ਐ ਕਿਵੇਂ ਕਰ ਲਾਂ ਸੁਲ੍ਹਾ? ਮੇਰਾ ਤੇ ਜੀ ਕਰਦਾ ਇਹਦੇ ਮੈਂ ਮਾਰ ਮਾਰ ਚਪੇੜੇ ਬੂਥਾ ਭੰਨ ਦਿਆਂ।
ਚੱਲ ਐ ਕਰ ਬੇਬੇ, ਤੂੰ ਚਪੇੜੇ ਮੇਰੇ ਮਾਰ ਲੈ ਤੇ ਸੁਲ੍ਹਾ ਉਹਦੇ ਨਾਲ ਕਰ ਲੈ।
ਹਾਂ, ਇਹ ਵੀ ਠੀਕ ਏ।